ਗੁਰੂ ਕੀ ਕਾਸ਼ੀ ਦਮਦਮਾ ਸਾਹਿਬ, ਜਿੱਥੇ ਮਹਾਨ ਅਸਥਾਨ ਬੁੰਗਾ ਮਸਤੂਆਣਾ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਨੇ 1923 ਦੇ ਵਿੱਚ ਇਹਦਾ ਸ਼ਿਲਾ ਨਿਵਾਸ ਰੱਖ ਕੇ ਇੱਥੇ ਵੱਡਾ ਵਿੱਦਿਆ ਦਾ ਕੇਂਦਰ, ਧਾਰਮਿਕ ਮਹਾਂਵਿਦਿਆਲਾ ਗੁਰੂ ਕੀ ਕਾਸ਼ੀ ਨੂੰ ਪ੍ਰਗਟ ਕੀਤਾ ਗੁਰਾਂ ਤੋਂ ਬਾਅਦ। ਉਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਜਿੱਥੇ ਹਰ ਪੰਥ ਦੇ ਵਿੱਚ ਸਮੇਂ-ਸਮੇਂ ਮੁਤਾਬਕ ਜਿਹੜੇ ਪਾਠ ਬੋਧ ਸਮਾਗਮ, ਚਾਹੇ ਉਹ ਧੁਰ ਕੀ ਬਾਣੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹੋਏ, ਚਾਹੇ ਨਿਤਨੇਮ ਦੇ ਹੋਏ ਬਾਣੀਆਂ ਦੇ, ਪਰ ਅੱਜ ਇੱਥੇ ਇਸ ਪਾਵਨ ਪਵਿੱਤਰ ਧਰਤੀ ਦੇ ਉੱਤੇ ਜੋ ਜੋਸ਼ ਭਰੀ ਹੋਈ ਬਾਣੀ Dasam Granth, ਜੋ ਪੰਥ ਦੇ ਵਿੱਚ ਵੱਡੇ ਸ਼ੰਕੇ ਪਾਏ ਜਾਂਦੇ ਨੇ, ਜਿਹਦੇ ਪ੍ਰਤੀ ਜੋ ਤਿੰਨ ਬਾਣੀਆਂ Dasam Granth ਦੀਆਂ ਪੜ੍ਹੀਆਂ ਜਾਂਦੀਆਂ ਨਿਤਨੇਮ ਦੇ ਵਿੱਚ, ਜਾਪ ਸਾਹਿਬ, ਸਵਈਏ ਤੇ ਚੌਪਈ ਸਾਹਿਬ, ਤੇ ਦੋ ਬਾਣੀਆਂ ਜਪਜੀ ਸਾਹਿਬ ਤੇ ਆਨੰਦ ਸਾਹਿਬ ਸ੍ਰੀ ਗੁਰੂ ਆਦਿ ਗ੍ਰੰਥ ਦੀ ਪੜ੍ਹੀ ਜਾਂਦੀਆਂ। ਤਿੰਨ ਬਾਣੀਆਂ ਨਿਤਨੇਮ ਦੇ ਵਿੱਚ ਜਿੱਥੇ ਪੜ੍ਹੀਆਂ ਜਾਂਦੀਆਂ, ਉੱਥੇ ਤਿੰਨ ਬਾਣੀਆਂ ਅੰਮ੍ਰਿਤ ਛਕਾਉਣ ਵੇਲੇ ਵੀ ਪੜ੍ਹੀਆਂ ਜਾਂਦੀਆਂ। ਸੋ ਸਾਧ ਸੰਗਤ ਜੀ, ਇਹਨਾਂ ਸ਼ੰਕਿਆਂ ਨੂੰ ਦੂਰ ਕਰਨ ਤੇ ਜੋ ਪੰਥ ਦੇ ਵਿੱਚ ਵੱਡੇ ਸ਼ੰਕੇ ਪਾਏ ਜਾਂਦੇ ਨੇ ਬਾਣੀ ਦੇ ਉੱਤੇ, ਜੋ ਗੁਰੂ ਗੋਬਿੰਦ ਸਿੰਘ ਜੀ ਨੇ Dasam Granth ਲਿਖੇ, ਲਿਖ ਕੇ ਪੰਥ ਦੇ ਵਿੱਚ ਵੱਡਾ ਪ੍ਰਚਾਰ ਹੋਇਆ, ਜੋਸ਼ ਭਰੀ ਬਾਣੀ, 24 ਅਵਤਾਰਾਂ ਦਾ ਜੋ ਵਰਣਨ ਹੈ ਇਹਦੇ ਵਿੱਚ।
ਸਾਡੇ ਸਕੱਤਰ ਸਾਹਿਬ, ਪਟਵਾਰੀ ਸਾਹਿਬ, ਗਿਆਨੀ ਜੀ, ਅੱਜ ਕਿਹੜਾ ਪਹਿਲੇ ਹੀ ਸੰਤ ਮਹਾਰਾਜ ਦੇ ਟਾਈਮ ਤੋਂ ਲਾ ਕੇ ਵਿਦਿਆਲਾ ਚੱਲ ਰਿਹਾ ਭਾਈ, ਇੱਥੇ ਵਿਦਿਆਰਥੀ ਵਿੱਦਿਆ ਲੈ ਰਹੇ ਨੇ। ਅੱਜ ਕਿਹੜਾ Dasam Granth ਦਾ ਪਾਠ ਬੋਧ ਸ਼ੁਰੂ ਹੋਇਆ, ਉਹ 35 ਦਿਨਾਂ ਦਾ ਅੱਜ ਪਹਿਲਾ ਦਿਨ ਆ ਤੇ ਵਿਦਿਆਰਥੀ ਲਾਹਾ ਲੈਣ। ਬੁੰਗਾ ਮਸਤੂਆਣਾ, ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ। ਅੱਜ ਅਸੀਂ ਜਿੰਨੇ ਵੀ ਸੰਗਤਾਂ ਜਿੱਥੋਂ ਤੱਕ ਆਵਾਜ਼ ਜਾਂਦੀ ਆ, ਸਾਰਿਆਂ ਨੂੰ ਬੇਨਤੀ ਕਰਦੇ ਆ ਭਾਈ, ਇੱਥੇ ਪਹਿਲਾਂ ਵੀ ਕਿੰਨੇ ਵਿਦਿਆਰਥੀ ਪੜ੍ਹਦੇ ਆ ਬੁੰਗਾ ਮਸਤੂਆਣਾ ਸਾਹਿਬ 'ਚ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਲੀੜਾ ਜੋੜਾ ਵੀ ਦਿੰਦੇ ਆ ਤੇ ਉਹਨਾਂ ਦੀ ਸਾਰਿਆਂ ਦੀ ਸੇਵਾ ਵੀ ਕਰਦੇ ਆ। ਉਹਨਾਂ ਨੂੰ ਵੀ, ਮਾਪਿਆਂ ਨੂੰ ਵੀ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਇੱਥੇ ਇਸ ਵਿਦਿਆਲੇ 'ਚ ਭੇਜੋ ਭਾਈ ਤੇ ਵਿੱਦਿਆ ਪ੍ਰਾਪਤ ਕਰਨ। ਤੇ ਦੂਜਾ ਕਿਹੜਾ ਅੱਜ ਦਸਮ ਦਾ ਸ਼ੁਰੂ ਹੋਇਆ ਹੈਗਾ ਪਾਠ ਬੋਧ, ਉਹਦੇ 'ਚ ਵੀ ਭਾਈ ਸਿੰਘਾਂ ਨੂੰ ਬੇਨਤੀ ਆ ਵੱਧ ਤੋਂ ਵੱਧ ਲਾਹੇ ਲੈਣ ਸਾਡੀ ਸਾਰੀ Sampraday ਵੱਲੋਂ। ਤੇ ਮੈਥੋਂ ਪਹਿਲਾਂ ਬਾਬਾ ਕਾਕਾ ਸਿੰਘ ਜੀ ਸਾਡੇ ਮਹੰਤ ਸਾਹਿਬ ਬੋਲ ਕੇ ਗਏ ਨੇ। ਤੇ ਇਹ ਕਿਹੜਾ ਫੁਰਨਾ ਸੀ, ਇਹ ਰਾਗੀ ਜੰਗ ਸਿੰਘ ਜੀ ਮਹਾਂਪੁਰਸ਼ਾਂ ਦਾ ਫੁਰਨਾ ਸੀ ਭਾਈ। ਉਹਨਾਂ ਨੇ ਕਿਹਾ ਸੀ ਇੱਥੇ ਆਪਾਂ ਪਾਠ ਬੋਧ ਕਰਾਉਣਾਗਾ ਤੇ ਅਸੀਂ ਤਾਂ ਉਹਨਾਂ ਦੀ ਕਹੀ ਗੱਲ ਇਹ ਪੂਰ ਚਾੜ੍ਹ ਰਹੇ ਹਾਂ ਸਾਰੀ ਸੰਗਤ।